ਹਾਂਜੀ, ਅੱਜ ਵਾਲੇ ਸੂਟ ਬਹੁਤ ਜ਼ਿਆਦਾ ਸਸਤੇ ਸੂਟ ਆਉਣਗੇ ਜੀ। georgette ਦੇ ਸੂਟ ਆਉਣਗੇ, ਉੱਤੇ embroidery ਹੋਈ ਹੈ, ਬਾਜ਼ੂ ਵਰਕ ਆਏਗਾ, ਨਾਲ georgette ਦਾ ਹੀ ਦੁਪੱਟਾ ਰਹੇਗਾ ਜੀ ਤੇ ਆਲ ਓਵਰ ਸੂਟ ਰਹੇਗਾ ਇਹ ਵਾਲਾ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਆਉਣਗੇ ਜੀ, ਪਿਓਰ ਕੋਟਨ ਦੇ ਸੂਟ ਆਉਣਗੇ, ਨਾਲ ਬਾਟਮ ਦੇ ਉੱਤੇ ਪ੍ਰਿੰਟ ਹੈ ਤੇ ਸ਼ਰਟ ਦੇ ਉੱਪਰ ਨੈਕ ਦੇ ਉੱਪਰ embroidery ਆਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਵੀ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਨਾਲ ਮਲਮਲ ਦੇ ਦੁਪੱਟੇ ਆਉਣਗੇ ਤੇ ਨਾਲ ਮੈਚਿੰਗ ਬਾਟਮ ਆਏਗੀ। ਇਹਦੇ ਵੀ ਨੈਕ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਤੇ ਇਹ ਵਾਲੇ Muslin ਦੇ ਸੂਟ ਆਉਣਗੇ, ਨਾਲ ਬਾਂਦਨੀ ਸਟਾਈਲ ਦੇ ਵਿੱਚ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵੀ Muslin ਦੇ ਸੂਟ ਆਉਣਗੇ, ਨਾਲ ਮੈਚਿੰਗ ਬਾਟਮ ਆਏਗੀ, ਨਾਲ Muslin ਦਾ ਹੀ ਦੁਪੱਟਾ ਹੈਗਾ, ਹੈਂਡ ਪੇਂਟ ਹੈ, ਨਾਲ ਹੈਂਡ embroidery ਹੈ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਜ਼ਿਆਦਾ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਵੀ ਸੂਟ ਔਰ ਵਿਸਕੋਸ organza, ਬਿਲਕੁਲ ਸੌਫਟ organza ਹੁੰਦੀ ਹੈ, ਉਹਦੇ ਉੱਤੇ hand work plus machine work ਦਾ ਕੰਮ ਕੀਤਾ ਹੋਇਆ। ਇਹ ਵਾਲੇ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਆਲ ਓਵਰ ਸੂਟ ਆਏਗਾ ਤੇ ਨਾਲ Muslin ਦਾ ਦੁਪੱਟਾ ਆਏਗਾ, ਘੇਰੇ ਦੇ ਉੱਪਰ ਵਰਕ ਆਏਗਾ ਜੀ। ਤੇ ਇਹ ਵਾਲੇ ਟਾਈ ਡਾਈ Muslin ਦੇ ਸੂਟ ਆਉਣਗੇ, ਬਾਟਮ ਦੇ ਉੱਪਰ ਵਰਕ ਆਏਗਾ, ਦੁਪੱਟਾ ਵੀ ਟਾਈ ਡਾਈ ਦਾ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਵੀ ਪਿਓਰ ਕੋਟਨ ਦੀ ਸ਼ਰਟ ਆਏਗੀ, Muslin ਦੀ ਬਾਟਮ ਆਏਗੀ ਤੇ ਨਾਲ ਦੁਪੱਟਾ ਵੀ Muslin ਦਾ ਆਏਗਾ, ਬਾਟਮ ਦੇ ਉੱਪਰ ਵਰਕ ਆਏਗਾ। ਕੋਟਨ ਦੇ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਜਿਹੜਾ ਮੈਂ ਆਪਣਾ Watsup number ਦਿੱਤਾ ਹੁੰਦਾ, ਉਸ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ।